ਹਾਂਜੀ ਫਿਰ ਦੋਸਤੋ, ਤੁਹਾਡਾ ਸਵਾਗਤ ਆ। ਲਓ ਵੀ ਦੋਸਤੋ, ਪਿਛਲੇ ਬਲੌਗ ਤੁਸੀਂ ਦੇਖਿਆ ਹੀ ਹੋਣਾ, ਝੋਨਾ ਲਿਆ ਸੀ ਆਪਾਂ ਵੱਢ, ਉੱਤੋਂ ਪੈ ਗਿਆ ਮੀਂਹ ਤੇ ਕੰਮ ਸਾਰਾ ਹੋ ਗਿਆ ਗਿੱਲਾ ਤੇ ਪਾਣੀ ਛੱਡ ਲਿਆ ਤੇ ਮਾਰਦੇ ਹਾਂ ਰੂਟਾਵੇਟਰ, ਕਰਦੇ ਹਾਂ ਕੱਦੂ। ਟਰੈਕਟਰ ਇੱਧਰ ਆਪਣੇ ਕੋਲੇ ਪਹੁੰਚ ਚੁੱਕਿਆ ਰੂਟਾਵੇਟਰ ਲੈ ਕੇ। ਜੇ ਮੀਂਹ ਨਾ ਆਉਂਦਾ ਜੀ, ਫਿਰ ਆਪਾਂ ਤਵੀਆਂ ਮਾਰਦੇ ਦੋ ਵਾਰੀ ਪਹਿਲਾਂ, ਫਿਰ ਰੂਟਾਵੇਟਰ ਮਾਰਦੇ ਪਾਣੀ 'ਚ। ਵੇਹਣੇ ਆ ਫੋਰਡ ਦੀ ਪਰਫਾਰਮੈਂਸ। ਲਓ ਵੀ ਦੋਸਤੋ, ਇੱਧਰ ਚੱਲਿਆ ਨਹੀਂ ਟਰੈਕਟਰ ਤੇ ਹੁਣ ਉਧਰ ਲੈ ਕੇ ਚੱਲਦੇ ਇੱਧਰ। ਲਓ ਵੀ ਦੋਸਤੋ, ਇੱਧਰ ਵੀ ਲਾਇਆ ਸੀ ਤੇ ਇੱਥੇ ਵੀ ਟਰੈਕਟਰ ਨਹੀਂ ਤੁਰਿਆ ਤੇ ਹੁਣ ਕਹਿੰਦੇ ਨਵੀਂ ਸਕੀਮ ਲਾਉਣੀ ਆ, ਪਹਿਲਾਂ ਲੀਹਾਂ ਪਾ ਲਈਏ, ਫੇਰ ਚੈੱਕ ਕਰਦੇ ਆ। ਤੇ ਹੁਣ ਲੀਹਾਂ ਪਾ ਕੇ ਚੈੱਕ ਕਰਾਂਗੇ ਚੱਲਦਾ ਕਿ ਨਹੀਂ, ਨਹੀਂ ਤਾਂ ਫਿਰ ਕੋਈ ਹੋਰ ਸਕੀਮ ਲਾਵਾਂਗੇ। ਜੇਕਰ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਜੀ, ਤੇ ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਬਲੌਗਸ ਕਿਹੋ ਜਿਹੇ ਲੱਗਦੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਲਓ ਵੀ ਦੋਸਤੋ, ਟਰੈਕਟਰ ਪਾਉਂਦਾ ਤੁਰਿਆ ਆਉਂਦਾ ਲੀਹਾਂ, ਤੁਸੀਂ ਦੇਖ ਸਕਦੇ ਇੱਧਰਲੇ ਪਾਸੇ। ਫਿਰ ਦਿਖਾਉਣਾ ਤੁਹਾਨੂੰ ਕੀ ਗੱਲਬਾਤ ਬਣਦੀ ਹੈ। ਲਓ ਵੀ ਦੋਸਤੋ, ਕਰੋ ਚੈੱਕ, ਟਰੈਕਟਰ ਪਾਉਂਦਾ ਆਉਂਦਾ ਲੀਹਾਂ ਆਪਣਾ। ਜਦੋਂ ਆਪਾਂ ਹੀ ਸਿੱਧਾ ਤੋਰਦੇ ਉਦੋਂ ਟਰੈਕਟਰ ਦੀਆਂ ਗੁੱਡੀਆਂ ਭਰ ਜਾਂਦੀਆਂ ਟਾਇਰਾਂ ਵਾਲੀਆਂ, ਇਸੇ ਕਰਕੇ ਟਰੈਕਟਰ ਗਾਂਹ ਨਹੀਂ ਤੁਰਦਾ। ਲਓ ਵੀ ਦੋਸਤੋ, ਚਾਰ ਕਲੀਆਂ ਆਪਾਂ ਪਾ ਲਈਆਂ, ਕਰਦੇ ਆਂ ਚੈੱਕ ਟਰੈਕਟਰ ਦੀ ਪਰਫਾਰਮੈਂਸ ਰੂਟਾਵੇਟਰ ਤੇ। ਹੁਣ ਟਰੈਕਟਰ ਤੁਰਿਆ ਆਉਂਦਾ ਸੌਖਾ ਹੁਣ।
ਕਿਉਂਕਿ ਲੀਹਾਂ ਪੈ ਗਈਆਂ ਟਰੈਕਟਰ ਨੂੰ। ਉਦੋਂ ਗੁੱਡੀਆਂ ਭਰ ਜਾਂਦੀਆਂ ਸੀਗੀਆਂ ਮਿੱਟੀ ਨਾਲ, ਹੁਣ ਵੇਖੋ ਗੁੱਡੀਆਂ ਜਮਾਂ ਟਰੈਕਟਰ ਦੀਆਂ ਖਾਲੀ ਹੈ ਜੀ, ਜਮਾਂ ਖਾਲੀ ਗੁੱਡੀਆਂ ਜੀ। ਹੁਣ ਚੈੱਕ ਕਰੋ, ਇਹ ਬਗਲੇ ਹੋਰੀ ਮਗਰ ਰੱਖੇ ਆ, ਕੋਈ ਕਮੀ ਪੇਸ਼ੀ ਰਹਿੰਦੀ ਹੋਈ ਆਪਾਂ ਨੂੰ ਦੱਸਣਗੇ। ਤੇ ਹੁਣ ਕਹਿੰਦੇ ਟਰੈਕਟਰ ਆਰਾਮ ਦੇ ਨਾਲ ਤੁਰਿਆ ਹੁੰਦਾ। ਲਓ ਵੀ ਦੋਸਤੋ, ਟਰੈਕਟਰ ਤੁਰਿਆ ਹੁੰਦਾ ਆਪਣਾ ਵਧੀਆ। ਲੀਹਾਂ ਪਾਉਣ ਨਾਲ ਫਾਇਦਾ ਤਾਂ ਬਹੁਤ ਹੋ ਗਿਆ ਆਪਣਾ। ਦੋ ਵਾਰੀ ਮਾਰਾਂਗੇ। ਥੋੜਾ ਜਿਹਾ ਪਾਣੀ ਵੀ ਘੱਟ ਇਧਰਲੇ ਪਾਸੇ 'ਚ ਪਾਣੀ ਪੂਰਾ ਆਇਆ ਨਹੀਂ। ਲਓ ਵੀ ਦੋਸਤੋ, ਜਿਹੜੀਆਂ ਆਪਾਂ ਚਾਰ ਪੰਜ ਲੀਹਾਂ ਪਾਈਆਂ ਸੀਗੀਆਂ ਉਹ ਚ ਮਾਰ ਚੁੱਕੇ ਆ ਤੇ ਉਦੋਂ ਗਾਂਹ ਲੀਹਾਂ ਪਾਉਣਾ ਸ਼ੁਰੂ ਕਰਤੀਆਂ। ਤੇ ਤੁਸੀਂ ਦੇਖ ਹੀ ਸਕਦੇ ਹੋ ਪਰਫਾਰਮੈਂਸ। ਤੇ ਇੱਕ ਵਾਰੀ ਹੋਰ ਮਾਰਾਂਗੇ ਇਹ ਚ ਆਪਾਂ। ਕੰਮ ਕਹਿੰਦੇ ਲੀਹਾਂ ਪਾ ਕੇ ਚੱਲੂਗਾ, ਵੀ ਉਦੋਂ ਲੀਹਾਂ ਪਾਏ ਤੋਂ ਬਿਨਾਂ ਟਰੈਕਟਰ ਤੁਰਦਾ ਨਹੀਂ। ਲਓ ਵੀ ਦੋਸਤੋ, ਆਪਾਂ ਇਸੀ ਮਿੱਟੀ ਲਾਉਣ ਉੱਤੋਂ। ਲਓ ਵੀ ਦੋਸਤੋ, ਕਰਦੇ ਹਾਂ ਬਲੌਗ the and ਤੇ ਮਿਲਾਂਗੇ ਕਿਸੇ ਹੋਰ ਬਲੌਗ ਵਿੱਚ। ਧੰਨਵਾਦ ਜੀ, ਕਰ ਦਿਓ ਬਲੌਗ ਨੂੰ ਦੱਬ ਕੇ ਸ਼ੇਅਰ।